ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕੀਰਤਪੁਰ ਸਾਹਿਬ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਆਕਸੀਜਨ ਗੈਸ ਸਿਲੰਡਰ ਨਾਲ ਭਰਿਆ ਟੈਂਕਰ ਪਲਟ ਗਿਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੌਕੇ ਤੇ ਹਫੜਾ ਤਫੜੀ ਮਚ ਗਈ ਹੈ। ਤਾਂ ਤਸਵੀਰਾਂ ਕੀਰਤਪੁਰ ਸਾਹਿਬ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਆਕਸੀਜਨ ਗੈਸ ਸਿਲੰਡਰ ਨਾਲ ਭਰਿਆ ਟੈਂਕਰ ਪਲਟ ਗਿਆ ਹੈ। ਦੱਸ ਦਈਏ ਕਿ ਇਹ ਟੈਂਕਰ ਦਿੱਲੀ ਤੋਂ ਨੰਗਲ ਨੂੰ ਜਾ ਰਿਹਾ ਹੁੰਦਾ ਹੈ ਕਿ ਰਸਤੇ 'ਚ ਇਹ ਬੇਕਾਬੂ ਹੋਣ ਕਾਰਨ ਕੀਰਤਪੁਰ ਸਾਹਿਬ ਕੋਲ ਪਲਟ ਜਾਂਦਾ ਹੈ। ਤਾਂ ਤੜਕਸਾਰ ਇਹ ਹਾਦਸਾ ਵਾਪਰਿਆ ਹੈ, ਜਿੱਥੇ ਆਕਸੀਜਨ ਸਿਲੰਡਰਾਂ ਨਾਲ ਭਰਿਆ ਟੈਂਕਰ ਪਲਟ ਗਿਆ ਹੈ। ਤਾਂ ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ ਕਿ ਕਿਵੇਂ ਇਹ ਗੈਸ ਸਿਲੰਡਰ ਪਲਟ ਗਿਆ ਹੈ, ਤਾਂ ਕਿਵੇਂ ਡਰਾਈਵਰ ਨੂੰ ਕੈਬਨ ਤੋਂ ਕੱਢਿਆ ਜਾ ਰਿਹਾ ਹੈ, ਕਿਉਂਕਿ ਡਰਾਈਵਰ ਕੈਬਨ 'ਚ ਫਸ ਜਾਂਦਾ ਹੈ, ਜਿਸ ਨੂੰ ਲੋਕਾਂ ਵੱਲੋਂ ਬਾਹਰ ਕੱਢਿਆ ਜਾਂਦਾ ਹੈ। ਤਾਂ ਤਸਵੀਰਾਂ ਦੇਖੋ ਕਿਵੇਂ ਇਸ ਟੈਂਕਰ ਨੇ ਪੂਰੇ ਹਾਈਵੇ ਨੂੰ ਜਾਮ ਕਰ ਦਿੱਤਾ ਹੈ। ਤਾਂ ਤੜਕਸਾਰ ਕੀਰਤਪੁਰ ਸਾਹਿਬ 'ਚ ਇਹ ਹਾਦਸਾ ਵਾਪਰਿਆ ਹੈ। ਆਕਸੀਜਨ ਸਿਲੰਡਰ ਨਾਲ ਭਰਿਆ ਇਹ ਟੈਂਕਰ ਬੇਕਾਬੂ ਹੋ ਕੇ ਪਲਟ ਜਾਂਦਾ ਹੈ, ਜਿਸ ਨਾਲ ਅੱਗ ਵੀ ਲੱਗ ਜਾਂਦੀ ਹੈ, ਕਿਉਂਕਿ ਆਕਸੀਜਨ ਸਿਲੰਡਰ ਮੌਕੇ ਤੇ ਪਲਟ ਜਾਂਦੇ ਨੇ, ਜਿਸ ਕਾਰਨ ਅੱਗ ਲੱਗ ਜਾਂਦੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕਾਂ ਵੱਲੋਂ ਡਰਾਈਵਰ ਦੀ ਜਾਨ ਬਚਾਈ ਜਾਂਦੀ ਹੈ, ਉਸ ਨੂੰ ਕੈਬਿਨ ਚੋਂ ਬਾਹਰ ਕੱਢਿਆ ਜਾਂਦਾ ਹੈ, ਪਰ ਰੱਬ ਦਾ ਸ਼ੁਕਰ ਹੈ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਟੈਂਕਰ ਪਲਟ ਗਿਆ ਹੈ। ਮੌਕੇ ਤੇ ਹਫੜਾ ਤਫੜੀ ਮਚ ਗਈ ਹੈ, ਕਿਉਂਕਿ ਆਕਸੀਜਨ ਸਿਲੰਡਰਾਂ ਨਾਲ ਭਰਿਆ ਇਹ ਟੈਂਕਰ ਸੀ ਜੋ ਰਸਤੇ ਵਿੱਚ ਪਲਟ ਜਾਂਦਾ ਹੈ, ਜਿਸ ਕਾਰਨ ਮੌਕੇ ਤੇ ਹਫੜਾ ਤਫੜੀ ਮਚ ਜਾਂਦੀ ਹੈ ਤੇ ਕੈਬਿਨ ਚੋਂ ਡਰਾਈਵਰ ਨੂੰ ਬਾਹਰ ਕੱਢਿਆ ਜਾਂਦਾ ਹੈ, ਉਸ ਦੀ ਜਾਨ ਬਚਾਈ ਜਾਂਦੀ ਹੈ। ਤਾਂ ਕੀਰਤਪੁਰ ਦੇ ਵਿੱਚ ਤੜਕਸਾਰ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਆਕਸੀਜਨ ਸਿਲੰਡਰਾਂ ਨਾਲ ਭਰਿਆ ਟੈਂਕਰ ਪਲਟ ਗਿਆ ਹੈ। ਇਸ ਮੌਕੇ ਤੇ ਮੌਜੂਦ ਲੋਕਾਂ ਤੇ ਪੁਲਿਸ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਜਿਹੜਾ ਹੈ ਨਾ ਇੱਕ ਗੈਸ ਦਾ ਟਰਾਲਾ ਆ ਰਿਹਾ ਸੀਗਾ ਆਪਣਾ ਬੁੰਗਾ ਸਾਈਡ ਤੋਂ। ਇਹ ਜਦੋਂ 5:30 ਵਜੇ ਇੱਥੇ ਕਿਤੇ ਜਾਣੀ ਕਿ ਵੀ ਅਨਫਿਲਟਰ ਕੁਝ ਹੋ ਗਿਆ ਇਹਦਾ ਜਾਂ ਅਨਬੈਲੈਂਸ ਹੋ ਗਿਆ, ਕੁਝ ਵੀ ਹੋ ਗਿਆ, ਉਹ ਪਲਟ ਗਿਆ। 5:30 ਪੌਣੇ ਛੇ ਵਜੇ ਦੀ ਘਟਨਾ ਕੀ ਹੈ। ਤੇ 5:30 ਵਜੇ ਤੋਂ ਬਾਅਦ ਜਿੱਦਾਂ ਸਾਰੇ ਇਕੱਠੇ ਹੋਏ ਆ, ਲੋਕ ਇਕੱਠੇ ਹੋਏ ਆ, ਪੁਲਿਸ ਪ੍ਰਸ਼ਾਸਨ ਤੇ ਜਿਹੜੀ ਆ ਆਪਣਾ ਪੰਜਾਬ ਸਰਕਾਰ ਦੀ ਟਰਾਂਸਪੋਰਟ ਹੈਗੀ ਚੱਲੀ ਹੋਈ ਆ ਫੋਰਸ, ਉਹਦੇ ਥਰੂ ਹੁਣ ਡਰਾਈਵਰ ਨੂੰ ਇੱਕ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਲਗਭਗ ਡਰਾਈਵਰ ਸਹੀ ਹੈ ਤੇ ਉਹਨੂੰ ਹੁਣ ਸਰਕਾਰੀ ਹਸਪੀਟਲ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਭੇਜਿਆ ਗਿਆ।
ਸਿਲੰਡਰਾਂ ਦੀ ਕਿਆ ਕੰਡੀਸ਼ਨ ਅੱਗ ਲੱਗਣ ਦੀ? ਜਿੱਦਾਂ ਪਹਿਲਾਂ ਸੀਗੀਆਂ ਅੱਗ ਲੱਗ ਰਹੀ ਸੀ, ਕਿਦਾਂ ਕਿਦਾਂ ਹੁਣ ਅੱਗ ਤੇ ਕਾਬੂ ਪਾ ਲਿਆ ਫਾਇਰ?
ਅੱਗ ਲੱਗਣ ਤੇ ਬਚਾਅ ਹੈ, ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆ ਗਈਆਂ, ਫਿਲਹਾਲ ਹਾਲੇ ਬਚਾਅ ਹੈ ਜੀ।
ਸੁਰੱਖਿਅਤ ਬਾਹਰ ਕੱਢ ਲਿਆ ਗਿਆ ਜੀ।
ਜਿਹੜੀ ਅੱਗ ਲੱਗੀ ਹੋਈ ਸੀ, ਕਿਵੇਂ ਜੀ ਉਹ?
ਅੱਛਾ ਜੀ, ਕਿਵੇਂ ਹਾਦਸਾ ਕਾਬੂ ਪੈ ਗਿਆ ਅੱਗ?
ਇਹ ਸਾਰੇ ਗੈਸ ਦੀ ਅੱਗ ਹੈ ਜੀ। ਉਹ ਕਹਿੰਦਾ ਵੀ ਡਰਾਈਵਰ ਦੇ ਕਹਿਣ ਦੇ ਮੁਤਾਬਕ ਇਹਦੇ ਵਿੱਚ ਜੋ ਵੀ ਰਹਿੰਦੀ ਖੂੰਹਦੀ ਗੈਸ ਹੈ ਉਹੀ ਨਿਕਲ ਰਹੀ ਹੈ ਤੇ ਬਾਕੀ ਤਾਂ ਜੋ ਅੱਗ ਲੱਗੀ ਸੀ ਉਹ ਆਪਾਂ ਕੰਟਰੋਲ ਕਰ ਲਈ ਜੀ।
ਡਰਾਈਵਰ ਹੁਣ ਸੁਰੱਖਿਅਤ ਹੈ?
ਡਰਾਈਵਰ ਸੁਰੱਖਿਅਤ ਹੈ ਜੀ, ਉਹਨਾਂ ਨੂੰ ਐਸਐਸ ਫੋਰਸ ਲੈ ਕੇ ਗਈ।
ਲੱਗਿਆ ਬੰਦੇ ਨੂੰ ਕੱਢਣ ਨੂੰ।
ਗੱਡੀ ਪਲਟ ਗਈ ਜੀ, ਟਾਈਮ ਘੱਟੋ ਘੱਟ ਅੱਧਾ ਘੰਟਾ 20 ਮਿੰਟ ਲੱਗ ਗਏ ਘੱਟੋ ਘੱਟ।
ਠੀਕ ਆ ਬੰਦਾ ਜੀ ਉਹ ਤਾਂ?
ਹਾਂ, ਠੀਕ ਹੈ, ਹਸਪਤਾਲ ਲੈ ਚੱਲੇ।
ਠੀਕ ਹੈ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।